ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਪ੍ਰਭ ਦੇ ਕੋਲੇ ਪਹੁੰਚੇ ਹਾਂ। ਦੋਸਤੋ, ਵੀਰ ਪ੍ਰਭ ਦੀਆਂ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ। ਇਸ ਘਰੋਂ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ ਇਸ ਘਰੇ। ਅੱਜ ਤਕਰੀਬਨ ਤਿੰਨ ਵਹਿੜਾਂ ਦਿਖਾਉਣੀਆਂ ਤੁਹਾਨੂੰ, ਇੱਕੋ ਜਿਹੇ ਰੇਟ ਹੋਣਗੇ। ਬਾਕੀ ਸੂਈਆਂ ਸਵਾਈਆਂ ਦੋਸਤੋ, ਜੇਕਰ ਕੋਈ ਨਗ ਗੱਭਣ ਹੋਇਆ ਤੇ ਉਹ ਵੀ ਆਪਾਂ ਡਿਟੇਲ ਲੈ ਲਾਂਗੇ। ਵੈਸੇ ਆਲਮੋਸਟ ਪਸ਼ੂ ਜਿਹੜੇ ਆ ਸਾਰੇ ਸੂਏ ਸਵਾਏ ਆ। ਬਾਕੀ ਕੋਈ ਪਸ਼ੂ ਦੋਸਤੋ ਕਿਸੇ ਵੀਰ ਨੇ ਖਰੀਦਣਾ, ਆਪਦੀ ਦੋ ਡੰਗ ਦੀ ਚਵਾਈ ਤੁਸੀਂ ਕਰਨੀ ਆ। ਜੇਕਰ ਕੋਈ ਵੀਰ ਗੱਭਣ ਪਸ਼ੂ ਖਰੀਦਦਾ ਤੇ ਚੌਂ ਥਣਾਂ ਦੀ ਆਪਦੀ ਤਿੱਪ ਕੇ ਤਸੱਲੀ ਵੀ ਤੁਸੀਂ ਕਰਨੀ ਆ, ਕਿਉਂਕਿ ਹੱਕ ਹੁੰਦਾ ਦੋਸਤੋ ਕਿਸੇ ਖਰੀਦਦਾਰ ਵੀਰ ਦਾ ਜਿਹਨੇ ਪੈਸੇ ਖਰਚ ਕਰਨੇ ਆ, ਆਪਦਾ ਦੋ ਡੰਗ ਚੋਲੋ, ਚਾਰ ਟਾਈਮ ਚੋਲੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਤੇ ਸਰਹਾਲੀ ਤੋਂ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸਰਾਲੀ ਮੰਡ ਦੀ, ਸ਼ਕਰੀ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਦੋਸਤੋ ਅਠਾਈ ਜਨਵਰੀ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਤਕਰੀਬਨ ਕੋਈ ਗਿਆਰਾਂ ਕੁ ਵਜੇ ਮਾਰਨਿੰਗ ਦਾ ਸਮਾਂ। ਤੇ ਆਓ ਲੈਂਦੇ ਆ ਡਿਟੇਲ, ਬਾਈ ਪ੍ਰਭ ਤੋਂ ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ?
ਠੀਕ ਠਾਕ ਵੀਰ?
ਹਾਂਜੀ ਹਾਂਜੀ ਵਧੀਆ।
ਚਲੋ ਵਧੀਆ ਚਾਹੀਦੇ ਆ, ਚੰਗੇ। ਤੇ ਪ੍ਰਭ ਕਿਵੇਂ ਆ, ਚੱਲੀ ਜਾਂਦਾ ਵਪਾਰ ਦਾ ਕੰਮ?
ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਚਲੋ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ।
ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ।
ਠੀਕ ਆ। ਤੇ ਅੱਜ ਤਿੰਨ ਵਹਿੜਾਂ ਆਪਾਂ ਦਿਖਾਉਣੀਆਂ ਨੇ, ਤਿੰਨੇ ਸੂਈਆਂ ਨੇ?
ਹਾਂਜੀ ਹਾਂਜੀ, ਤਿੰਨ ਵਾ। ਤਿੰਨੇ ਸੂਈਆਂ ਵਾ, ਇੱਥੇ ਹੀ ਆ। ਆ ਤੀਜਾ ਚੌਥਾ ਦਿਨ ਸੂਈ ਨੂੰ, ਦੂਜੀਆਂ ਨੂੰ ਇੱਥੇ ਕੀ ਆ, ਪੰਜ ਪੰਜ ਛੇ ਛੇ ਦਿਨ ਸੂਈਆਂ, ਹਫ਼ਤੇ ਦੇ ਅੰਦਰ ਬਾਹਰ ਹੀ ਸਾਰੀਆਂ।
ਅੱਛਾ, ਹਫ਼ਤੇ ਦੇ ਅੰਦਰ ਬਾਹਰ ਹੀ ਸੂਈਆਂ। ਠੀਕ ਆ।
ਹਾਂਜੀ,
ਤੇ ਫਿਰ ਮੁੱਲ ਵੀ ਅੱਜ ਇੱਕੋ ਜਿਹੇ ਨੇੜੇ ਬੰਨੇ ਹੈ?
ਮੁੱਲ ਵੀ ਇੱਕੋ ਜਿਹੇ ਲੈਣ ਦੇਣ ਵਾਲੇ, ਕੋਈ ਸੌਦੇਬਾਜ਼ੀ ਵਾਲੇ ਨਹੀਂ ਆ, ਨਿੱਕੇ ਨਿੱਕੇ ਹੀ ਆ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਤੇ ਵਹਿੜਾਂ ਵੀ ਦੋਸਤੋ ਜਿੱਡੇ ਜਿੱਡੇ ਕੱਦ ਹੋਣਗੇ ਤੁਹਾਨੂੰ ਬਿਲਕੁਲ ਆਪਾਂ ਜ਼ਿਕਰ ਕਰਦੇ ਜਾਵਾਂਗੇ, ਦੁੱਧ ਪੁੱਛਦੇ ਜਾਵਾਂਗੇ, ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ, ਬਣੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਪ੍ਰਭ, ਇੱਕ ਪਾਸਿਓਂ ਸ਼ੁਰੂਆਤ ਕਰਦੇ ਹਾਂ ਆਪਾਂ ਇਸ ਵੈੜ ਤੋਂ, ਪਹਿਲੇ ਨੰਬਰ ਵਾਲੀ ਤੋਂ।
ਹਾਂਜੀ।
ਕੀ ਡਿਟੇਲ ਆ, ਸੂਆ ਇਹ ਕਿੰਨਵਾਂ ਸੂਈ ਆ?
ਆ ਪਹਿਲਾ ਸੂਆ ਸੂਈ।
ਪਹਿਲਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਅੱਜ ਕਿੰਨੇ, ਤੀਜੇ ਕੁ ਦਿਨ ਚ
ਤੀਜਾ ਦਿਨ, ਨਾੜੂ ਤੇ ਬੱਚਾ, ਵੱਛੀ ਮਗਰ।
ਮਗਰ ਵੱਛੀ ਆ ਗਈ?
ਹਾਂ ਹਾਂ।
ਲਓ ਵੀ ਮਗਰ ਵੱਛੀ ਆ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਨਾੜੂ ਤੇ ਬੱਚਾ ਬਿਲਕੁਲ ਤਸੱਲੀ ਨਾਲ ਇੱਕ ਵਾਰੀ ਦੇਖ ਲਓ। ਆ ਲਓ, ਠੀਕ ਹੈ ਜੀ। ਚਲੋ ਅੱਛਾ ਵੀਰ ਪ੍ਰਭ, ਬੌਲਾ ਆਪਣੇ ਹੱਥੀਂ ਕਿੰਨੇ ਡੰਗ ਚਵਾਈ ਹੋ ਚੁੱਕੀ ਹੈ?
ਆਹ ਟਾਈਮ ਬਾਰਾਂ ਤੇਰਾਂ ਲੀਟਰ ਤਿਆਰ ਬੋਲਾ।
ਬਾਰਾਂ ਤੇਰਾਂ ਲੀਟਰ।
ਹਾਂ ਹਾਂਜੀ ਹਾਂਜੀ।
ਥਣ ਥੁਣ ਵੀ ਜਿਵੇਂ ਉਹ ਕਹਿੰਦੇ ਆ ਪੂਰਾ ਮੁੱਠੀ ਥਣ ਹੈ
ਆਈ ਤੜਕੇ ਹੀ ਆਪਣੇ ਤੋਂ ਅਜੇ। ਹਾਂ, ਸੱਤ ਕੁ ਵਜੇ ਚਵਾਈ ਹੋਈ ਆ।
ਅੱਜ।
ਆਹੋ, ਤੇ ਆਪਾਂ ਚੋਈ ਦੋ ਟਾਈਮ, ਗਰੰਟੀ ਤੇ ਲੈ ਜਾਓਗੇ ਬਾਰਾਂ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਜਸਟ ਬਾਰਾਂ ਕਿਲੋ ਸ਼ੁਰੂਆਤੀ ਦੌਰ ਦੇ ਵਿੱਚ ਹੁਣ ਬੌਲਾ ਜਿਹੜਾ ਬਾਰਾਂ ਕਿਲੋ ਆ।
ਸਾ ਦੰਦੋਂ ਵੀ ਅਜੇ ਦੋਂਦੀ ਚੋਗੀ ਆ ਬੱਚੀ।
ਚੌਗੀ ਹੈ।
ਹਾਂਜੀ ਹਾਂਜੀ, ਪਹਿਲਾ ਸੂਆ।
ਹੂੰ। ਲਓ ਜੀ, ਕ੍ਰੋਸ ਅੰਗ ਦੇ ਵਿੱਚ ਦੋਸਤੋ, ਐਚ ਐਫ ਕ੍ਰੋਸ ਅੰਗ ਦੇ ਵਿੱਚ ਆ।
ਕੱਦ ਕਾਠ ਪੂਰਾ ਹੀ ਆ।
ਕੱਦ ਕੁੱਦ ਚੰਗਾ ਵੱਛੀ ਦਾ, ਬਾਕੀ ਹੈ ਨਵੀਂ ਆ, ਲਵੀ ਜੀ ਆ, ਕੱਦ ਉੱਚਾ, ਬਾਕੀ ਥਣ ਮੁੱਠੀ ਆ, ਹੱਥੀ ਚਵਾਈ ਵਾਲਾ ਥਣ।
ਆ ਲਓ ਜੀ, ਠੀਕ ਆ। ਸੋ ਥਣ ਥੁਣ ਪੂਰਾ ਪਸੰਦੀਦਾਰ ਆ ਦੋਸਤੋ, ਹੱਥੀ ਚੁਬਾਈ ਦਾ ਥਣ ਆ, ਕੱਦ ਸੋਹਣਾ ਬੱਚੀ ਦਾ। ਬਾਕੀ ਨਵੀਂ ਆ, ਤੁਹਾਨੂੰ ਮੂੰਹੋਂ ਦੰਦੋਂ ਦੱਸਤਾ ਵੀ ਚਾਰ ਕੁ ਦੰਦ ਹੈਗੀ ਆ ਮੂੰਹੋਂ, ਤੇ ਮਗਰ ਵੀ ਬੱਚੀ ਹੈ, ਆਪ ਵੀ ਬੱਚੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਕੁਆਲਿਟੀਦਾਰ। ਲਓ ਜੀ,
ਠੰਡੀ ਧੀਰੀ ਬਹੁਤ ਵਾ, ਭਾਵੇਂ ਇੱਧਰੋਂ ਪੈ ਜਾਓ।
ਹਾਂ
ਪਹਿਲਾਂ ਨਾ ਉਹਨੂੰ ਵੰਗਾ ਵੀ ਨਹੀਂ ਲਿਆ, ਜੋ ਮਰਜ਼ੀ ਪਾ ਪਾਵੇ ਪਾਓ ਨਾ ਭਾਵੇਂ ਨਾ।
ਹਾਂ ਠੀਕ ਹੈ ਜੀ।
ਆਹ ਨਾੜਾ ਨੂੜਾ ਵੇਖੋ ਚੱਡੇ ਤੇ ਕਿੱਡੀਆਂ, ਐ ਬਿਜਲੀ ਘਰ ਹੀ ਬਣਿਆ।
ਹਾਂ ਲਓ ਆ ਲਓ ਦੋਸਤੋ, ਕਾਫੀ ਸੋਹਣੀ ਵੈੜ ਆ ਤੇ ਪਸੰਦ ਆਊਗੀ, ਕਿਉਂਕਿ ਜਿਹੜਾ ਵੀਰ ਕੋਈ ਲੱਭ ਰਿਹਾ, ਕੋਈ ਚੰਗੀ ਵੈੜ ਦੇਖ ਰਿਹਾ, ਤਾਂ ਰੇਟ ਭਾਅ ਪੜਤੇ ਇਹਦੇ ਅਕੋਰਡਿੰਗ ਤੁਹਾਨੂੰ ਪਸੰਦ ਆਊਗੀ।
ਮਗਰੋਂ ਦਿਖਾ ਦਿਓ ਲੇਵਾ ਲੂਵਾ ਇੱਕ ਨੂੰ।
ਠੀਕ ਆ ਜੀ। ਸੋ ਆਹ ਦੇਖੋ ਫਿਕਸ ਜਿਹਾ ਆਰਡਰ ਆ ਕੋਈ।
ਹਾਂਜੀ, ਇਹਦਾ ਨਾ ਟੁੱਟ ਮਾ ਜਾਣੀ, ਖਰਾਬ ਹੋਊ, ਕੋਈ ਚੱਕਰ ਹੋਊਗਾ, ਮੈਂ ਟੈਟਮ ਟੁੱਟ ਸਿੱਧਾ ਗਾਂਹ।
ਹਾਂ ਹਾਂ ਲਓ ਜੀ, ਚੰਗੀ ਆ ਬੱਚੀ, ਸਾਰੀ ਚੰਗੀ ਆ।
ਹਾਂਜੀ ਹਾਂਜੀ।
ਸੋ ਬੌਲੇ ਤੇ ਆ, ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਤੇ ਕਿੰਨਾ ਮੁੱਲ ਕਰਦੇ ਆ ਪ੍ਰਭ ਇਹਦਾ?
ਮੁੱਲ ਕਰਨਾ ਜੀ ਵੱਛੀ ਨੂੰ ਪੰਜਾਹ ਬਵੰਜਾ ਕਰੀ ਜਾਂਦੇ ਲੋਕੀ, ਮੁੱਲ ਤੇ ਪੰਤਾਲੀ ਹੈ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਬਿਆਲੀ ਦੀ।
ਹਾਂਜੀ, ਤੁਹਾਨੂੰ ਪਤਾ ਪੰਜਾਹ ਦੀ ਵਿਕ ਜਾਣੀ ਵੱਛੀ, ਦੋਵਾਂ ਚੋਂ ਦੁੱਧ ਤੇ ਚੜ ਗਈ ਤੇ।
ਆਹੋ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਿਆਲੀ ਚੋਂ ਵੀ ਹੋ ਜਾਊਗਾ ਲੈਸ ਲੂਸ ਥੋੜਾ ਬਹੁਤਾ ਕਰ ਦਿਓ, ਕਰ ਦਿਓ।
ਕੋਈ ਨਹੀਂ, ਹੋ ਜੂ ਮਾਨ ਤਾਂ ਥੋੜਾ ਬਹੁਤਾ ਆਏ ਗਿਆ ਇਹਦਾ।
ਹਾਂ ਲਓ ਦੋਸਤੋ, ਡਿਮਾਂਡ ਕੁਛ ਵੀ ਹੋਵੇ, ਠੀਕ ਆ ਜੀ, ਤੇ ਵੱਡੀ ਆ, ਪਹਿਲਾਂ ਆਪਾਂ ਜ਼ਿਕਰ ਕਰਤਾ, ਕਿਉਂਕਿ ਜਿਹਨੇ ਵੀ ਆਉਣਾ, ਕਿਸੇ ਵੀਰ ਨੇ ਖਰੀਦਣੀ ਆ, ਉਹਨੂੰ ਇੱਕ ਹੁੰਦਾ ਹੈ ਵੀ ਪਤਾ ਲੱਗ ਜੇ ਵੀ ਕੱਦ ਕਾਠ ਕਿੱਡਾ।
ਹਾਂਜੀ ਹਾਂਜੀ। ਕੱਦ ਕਾਠ ਵੇਖ ਲਓ ਕਿੱਥੇ ਆਉਂਦੀ ਪਹੁੰਚ,
ਕੱਦ ਦੋਸਤੋ ਏਜ ਦੇ ਹਿਸਾਬ ਨਾਲ ਵੇਖੀਏ ਤੇ ਵੱਡੇ ਕੱਦ ਦੇ ਵਿੱਚ ਆ। ਲਵੀ ਜੀ ਬੱਚੀ ਆ। ਬਾਕੀ ਥਣ ਥੁਣ ਬੜਾ ਸੋਹਣਾ, ਉਂਗਲ ਉਂਗਲ ਥਣ ਆ, ਠੀਕ ਆ ਜੀ, ਲੰਬਾਈ ਦੇ ਵਿੱਚ ਪੂਰਾ।
ਜਿੱਧਰੋਂ ਮਰਜ਼ੀ ਬਹਿ ਜਾਓ।
ਠੀਕ ਆ ਜੀ। ਸੋ ਬਾਕੀ ਆ ਤੁਸੀਂ ਤਸੱਲੀ ਨਾਲ ਦੇਖੋ, ਉਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਹੈਗੀ ਕਿ ਮੁੱਠੀ ਥਣ, ਮੁੱਠੀ ਥਣ ਹੋਊਗਾ ਹੱਥੀ ਚਬਾਈ ਵਾਲਾ। ਤੇ ਬਤਾਲੀ ਹਜ਼ਾਰ ਚੋਂ ਵੀ ਛੋਟ ਛੱਪਾ।
ਹਾਂਜੀ ਹਾਂਜੀ।
ਅਗਲੀ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਆ ਜਿਹੜੀ ਪ੍ਰਭ, ਇਹ ਵੀ ਸੂਈ ਹੈ।
ਹਾਂਜੀ, ਆ ਵੀ ਸੂਈ ਹੈ,
ਕਿੰਨਵਾਂ ਸੂਆ ਫਿਰ?
ਆਹ ਦੂਜਾ ਸੂਆ ਸੂਈ ਹੈ।
ਦੂਜਾ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨਾਂ ਚ ਆਉਣਾ?
ਇਹਨੂੰ ਹੋ ਗਏ ਆ ਪੰਜ ਸੱਤ ਦਿਨ ਸੂਈ ਨੂੰ, ਹਫ਼ਤੇ ਦੇ ਅੰਦਰ ਬਾਹਰ ਹੀ।
ਲਓ ਜੀ, ਹਫਤੇ ਦੇ ਇਹ ਵੀ ਅੰਦਰ ਬਾਹਰ ਹੀ ਆ, ਪੰਜ ਕੁ ਦਿਨ, ਸੱਤ ਕੁ ਦਿਨ, ਛੇ ਕੁ ਦਿਨ ਆਈਡੀਆ ਕੋਈ ਵੀਰ ਮੰਨ ਸਕਦਾ।
ਹਾਂਜੀ ਹਾਂਜੀ। ਆਹ ਬੱਚਾ ਹੋਵੇ
ਮਗਰ ਕੀ ਇਹਦੇ?
ਇਹਦੇ ਮਗਰ ਵੱਛਾ, ਇਹਨਾਂ ਦੋਵਾਂ ਮਗਰ ਵੱਛਾ, ਇਹਦੇ ਮਗਰ ਵੱਛੀ ਪਹਿਲਾਂ ਦੀ।
ਵੱਛਾ ਮਗਰ ਆ ਜੀ। ਠੀਕ ਹੈ ਜੀ, ਠੀਕ ਹੈ ਜੀ। ਸੋ ਕ੍ਰੋਸ ਜਿਹਾ ਅੰਗ ਆ ਦੋਸਤੋ, ਐਚ ਐਫ, ਇਹ ਵੀ ਕੋਈ ਕ੍ਰੋਸ ਅੰਗ ਦੇ ਵਿੱਚ ਤੁਸੀਂ ਮੰਨ ਸਕਦੇ ਜੇ, ਕ੍ਰੋਸ ਪਣ ਦੇ ਵਿੱਚ ਆ। ਅੱਗੇ ਗਰਮੀ ਦੀ ਰੁੱਤ ਨੂੰ ਵੇਖਦੇ ਹੋਏ ਦੋਸਤੋ ਵਾਧੇ ਬੰਦੀ ਵਾਲਾ ਕੰਮ ਆ।
ਸਾਰਾ ਗਰਮੀ ਦਾ ਹੀ ਮਾਲ।
ਠੀਕ ਆ ਜੀ, ਕੋਈ ਗਰਮੀ ਗੁਰਮੀ ਨਹੀਂ ਮਨਾਉਣੀ ਇਹਨਾਂ ਨੇ। ਠੀਕ ਆ ਜੀ, ਚਾਹੇ ਕਿਤੇ ਬਰਾਂਡੇ 'ਚ ਬੰਨ੍ਹ ਲਏ ਵੀਰ, ਚਾਹੇ ਕਿਸੇ ਧਰੇਕ ਥੱਲੇ ਬੰਨ੍ਹ ਦੇ, ਤੇ ਜਿੱਦਾਂ ਮਰਜ਼ੀ ਦੋਸਤੋ ਅੱਗੇ ਵਾਧੇ ਬੰਦੀ ਵਾਲੀਆਂ ਚੀਜ਼ਾਂ ਨੇ। ਕ੍ਰੋਸ ਪਾਣੀ ਚੱਲਣੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਗਾਂ ਰੁੱਤ ਜਿਹੜੀ ਦੋਸਤੋ ਗਰਮੀ ਵਾਲੀ ਆਉਣੀ ਆ। ਵਾਲ ਇਹਦੇ ਥੱਲੇ ਹੁਣ ਬੌਲਾ ਕਿੰਨਾ ਕੁ, ਬੌਲੇ ਬਾਹਰ ਹੀ ਆ ਗਈ ਏ।
ਹਾਂ, ਇਹਦੇ ਥੱਲੇ ਹੈਗਾ ਪੰਦਰਾਂ ਸੋਲਾਂ ਲੀਟਰ।
ਹਾਂ, ਲਓ ਵੀ ਪੰਜਾਂ ਛੇਆਂ ਦਿਨਾਂ ਦੇ ਵਿੱਚ ਦੋਸਤੋ ਬੌਲੇ ਤੋਂ ਚਲੋ ਬਾਹਰ ਹੀ ਪਸ਼ੂ ਆ ਜਾਂਦਾ। ਪੰਦਰਾਂ ਕੁ ਲੀਟਰ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਪੰਦਰਾਂ ਮੰਨ ਕੇ ਸੌਦਾ ਕਰ ਲਿਆ, ਹੋਊ ਵੱਧ ਹੀ।
ਹਾਂ, ਚਵਾ ਚੂ ਵਾਲੀ ਕੋਈ ਲਾਂਭੇ ਵਾਲੀ ਗੱਲ ਤੇ ਨਹੀਂ?
ਨਹੀਂ ਨਹੀਂ, ਓਕੇ ਪੂਰੀ। ਉਹ ਦੱਸਦਾ ਪਹਿਲਾਂ ਦੱਸਾਂ ਜੇ ਨੁਕਸ ਹੋ ਕੋਈ।
ਹਾਂ, ਕਿਉਂਕਿ ਚਵਾਈਆਂ ਤੁਸੀਂ ਕੀਤੀਆਂ ਹੁੰਦੀਆਂ ਆਪ ਆਪਣੇ ਹੱਥੀਂ, ਉਸ ਬਿਹਾਫ ਤੇ ਜਿਹੜੀ ਆਪਾਂ ਗੱਲ ਕਰਨੀ ਹੈ।
ਹਾਂਜੀ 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 ਹਾਂਜੀ
ਤੇ ਬਾਕੀ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰ ਸਕਦਾ, ਘਰੇ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਆਹ ਬੱਚਾ ਵੇਖੋ, ਬੱਚਾ ਹੈ।
ਹਾਂਜੀ ਹਾਂਜੀ ਬੱਚਾ।
ਅੱਛਾ ਪ੍ਰਭ, ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ ਬਈ?
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੇ, ਤੁਹਾਨੂੰ ਪਤਾ ਪੰਦਰਾਂ ਸੋਲਾਂ ਲੀਟਰ ਤਿਆਰ ਹੋ ਗਿਆ ਇਹਦੇ ਥੱਲੇ ਹੁਣ।
ਹਾਂ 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 ਹਾਂ
ਜ਼ਿਆਦਾ ਨਹੀਂ, ਦੋ ਕੁ ਲੀਟਰ ਹੋਵਾ ਜੂ, ਅਠਾਰਾਂ ਕੁ ਲੀਟਰ ਚ ਵਾਜੂਗੀ।
ਆਹ
ਹਾਂਜੀ, ਤੇ ਇਹਦਾ ਪੰਜਾਹ ਬਵੰਜਾ ਬਤਾਲੀ ਦੀ ਦੇ ਦਾਂਗੇ।
ਬਤਾਲੀ ਦੀ।
ਹਾਂਜੀ ਹਾਂਜੀ।
ਲਓ ਜੀ, ਡਿਮਾਂਡ ਜੋ ਦੋਸਤੋ ਪੰਜਾਹ ਪੰਤਾਲੀ ਕੁਛ ਵੀ ਆ।
ਆ ਲੈਣ ਦੇਣ ਵਾਲਾ ਹੀ, ਜ਼ਿਆਦਾ ਨਹੀਂ ਕੋਈ ਇਹਦੇ ਹਜ਼ਾਰ ਦੋ ਦੋ ਹਜ਼ਾਰ ਦਾ ਹੀ ਫਰਕ।
ਸੋ ਲੈਣ ਦੇਣ ਵਾਲਾ ਜਿਹੜਾ ਰੇਟ ਆ ਉਹ ਬਤਾਲੀ ਹਜ਼ਾਰ ਆ। ਬਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ, ਠੀਕ ਆ।
ਮਾਨ ਤਾਨ ਕਰਦਾ, ਆਪਦੀ ਖੁਸ਼ੀ ਨਾਲ ਕਰਦਾ ਜੋ ਕਰਨਾ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਆਪਦੀ ਖੁਸ਼ੀ ਨਾਲ ਵੀਰ ਦਾ ਮਾਣ ਤਾਣ ਵੀ ਕਰਾਂਗੇ। ਜਿੰਨੇ ਵੀ ਛੋਟ ਛੱਪੇ ਬਣੇ ਆ ਦੋਸਤੋ, ਕਿਸੇ ਖਰੀਦਦਾਰ ਵੀਰ ਦਾ ਮਾਣ ਤਾਣ ਜ਼ਰੂਰ ਹੁੰਦਾ ਤੇ ਉਹ ਹੋ ਜਾਊਗਾ। ਬਾਕੀ ਆਓ ਆਪਦੀ ਤਸੱਲੀ ਕਰੋ, ਠੀਕ ਆ। ਸੋ ਵੈੜ ਚੰਗੀ ਆ ਬਤਾਲੀ ਹਜ਼ਾਰ ਦੇ ਵਿੱਚ।
ਦੁੱਧ ਦੋਵਾਂ ਆ ਜਦੋਂ ਮੈਲਾ ਮੂਲਾ ਮਾਰ ਲਾ ਵੀ ਵੀਹ ਕਿਤੇ ਲਾਗੇ ਪਹੁੰਚਾ ਦੇ ਭਾਰਾ, ਤੁਸੀਂ ਅਠਾਰਾਂ ਸਤਾਰਾਂ ਦੇ ਵਿੱਚ ਦੇ ਹੀ ਜਾਊਗੀ।
ਅੱਛਾ ਜੀ, ਤੇ ਜੇ ਕੋਈ ਜੋੜੀ ਜਾੜੀ ਪਾਉਣ ਪਾਉਂਦਾ ਪਹਿਲੀ ਦੂਜੇ ਨੰਬਰ ਵਾਲੀ ਤੇ ਬਤਾਲੀ ਬਤਾਲੀ ਹੋਰ ਹੋ ਜਾਊਗਾ ਲੈਸ।
ਹਾਂਜੀ ਹਾਂਜੀ। ਗਾਲੀ ਗਰਮੀ ਦਾ ਮੌਸਮ ਇਹਦਾ ਹੀ ਆ। ਕੋਈ ਨਹੀਂ, ਕਰ ਦਾਂਗੇ, ਉਹ ਕਰਦਾ ਕਿਰਾਏ ਕਰੂਏ ਜੋਗੇ ਛੱਡਦਾ ਥੋੜੇ ਬਹੁਤੇ।
ਹਾਂ, ਲਓ ਵੀ, ਲਓ ਵੀ ਦੋਸਤੋ, ਠੀਕ ਆ ਜੀ। ਕੋਈ ਹੋਰ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ਾਂ ਨਿਕਲ ਜਾਣਗੀਆਂ, ਕੋਈ ਜੋੜੀ ਪਾਉਂਦਾ ਹਾਂ ਥੋੜਾ ਬਹੁਤਾ ਜੋ ਵੀ ਵਿੱਚੋਂ ਹੋਣਾ, ਜਿੰਨੀ ਵੀ ਗੁੰਜਾਇਸ਼ ਆ ਉਹਨਾਂ ਮਾਨਤਾਨ ਹੋਊਗਾ।
ਇੰਨੀਆਂ ਵੀ ਨਹੀਂ ਕੱਸ ਕੇ ਪਾਈਆਂ, ਥੋੜਾ ਬਹੁਤਾ ਕਰਦਾ ਮਾਣ। ਹਾਂ ਹਾਂ ਹਾਂਜੀ ਹਾਂਜੀ।
ਅਗਲੀ ਆ ਗਈ ਆਪਣੇ ਕੋਲੇ।
ਆਹ ਪੰਜਾਬ ਦੀ ਜਰਸੀ ਹੈ।
ਅੱਛਾ ਜੀ, ਜਰਸੀ।
ਹਾਂਜੀ ਹਾਂਜੀ।
ਲਓ ਜੀ, ਜਰਸੀ ਆ ਗਈ ਅੱਗੇ ਦੋਸਤੋ। ਗ੍ਰੇ ਜਿਹਾ ਕਲਰ ਆ, ਵਾਈਟ ਗ੍ਰੇ ਕੰਬੀਨੇਸ਼ਨ ਜਿਹਾ।
ਠੰਡੀ ਧੀਰੀ ਬਹੁਤ ਵਾ।
ਗੱਭਣ ਏ, ਸੂਈ ਆ,
ਨਹੀਂ, ਸੂਈ ਆ ਬੱਚਾ ਨਾੜੂ ਤੇ ਇਹਨੂੰ ਵੀ ਚੌਥਾ ਕੁ ਦਿਨ ਸੂਈ ਨੂੰ, ਪੰਜਵਾਂ।
ਚੌਂਕ ਦਿਨਾਂ ਦੀ ਸੂਈ ਆ। ਮਗਰੇ ਬੱਚਾ।
ਹਾਂਜੀ ਹਾਂਜੀ। ਬੱਚਾ ਬੱਚਾ
ਲਓ ਵੀ ਮਗਰ ਜਰਸੀ ਬਰੀਡ ਦੇ ਵਿੱਚ ਹੀ ਦੋਸਤੋ ਮਗਰ ਬੱਚਾ, ਕੋਈ ਚੌਂਕ ਦਿਨਾਂ ਦੀ ਸੂਈ ਆ। ਆਹ ਵੇਖੋ,
ਆਹ ਨਾੜੂ ਤੇ ਹੀ ਬੱਚਾ।
ਲੈ ਵੀ ਨਾੜੂ ਵੀ ਨਾਲ ਹੀ ਆ। ਚਾਰਾਂ ਦਿਨਾਂ ਦੀ ਸੂਈ ਹੈ ਤੇ ਫਿਰ ਇਹਦੇ ਥੱਲੇ ਬੌਲਾ, ਕੱਚਾ ਬੌਲਾ ਕਿੰਨਾ ਕੁ ਹੋਊਗਾ ਹੁਣ?
ਦੁੱਧ ਹੀ ਮੰਨ ਲਓ, ਦੁੱਧ ਹੀ ਮੰਨ ਬਣ ਗਿਆ ਬਾਰਾਂ ਕਿੱਲੋ ਹੋਊਗਾ।
ਬਾਰਾਂ ਕਿਲੋ ਚਵਾ ਦਾਂਗੇ, ਗਿਆਰਾਂ ਕਿਲੋ।
ਹਾਂ, ਗਿਆਰਾਂ ਪੱਕਾ ਵਾ। ਹਾਂਜੀ ਹਾਂਜੀ, ਗਰੰਟੀ ਵਾਲਾ ਹੋਊਗਾ।
ਠੀਕ ਹੈ ਜੀ। ਸੋ ਫਾੜੀ ਵਾਲਾ ਚੱਡਾ ਦੋਸਤੋ, ਤੇ ਸੂਆ ਇਹ ਹੋਊਗਾ ਤੀਜਾ ਕਿ ਦੂਜਾ?
ਤੀਜਾ ਮੰਨ ਲਿਆ, ਦੂਜਾ ਮੰਨ ਲਿਆ ਹੈਗਾ ਇੱਥੇ ਕੀ ਆ।
ਬਾਕੀ ਹੈ ਪੂਰੀ ਨਿੱਗਰ ਹੈ ਨਾ, ਮਜ਼ਬੂਤ ਹੱਡੀ ਹੁੱਡੀ।
ਹਾਂ, ਪੂਰੀ ਜੰਮੀ ਪਲੀ ਆ।
ਠੀਕ ਆ, ਲੈ ਵੀ ਪ੍ਰਭ ਖੋਲ ਕੇ ਇਹਨੂੰ ਵੀ ਤੋੜ ਦਈਏ। ਸੋ ਥਾਣ ਥੂਣ ਦੀ ਕੁਆਲਿਟੀ ਇਹਦੀ ਵੀ ਦੋਸਤੋ ਬਹੁਤ ਖੂਬਸੂਰਤ ਹੈ।
ਹਾਂ ਨਾ, ਮਾੜਾ ਜਿਹਾ ਪੈਰ ਦੱਬਦੀ ਇਹਦੇ ਨਾ, ਨੌ ਦੇ ਨੌ ਨੌ ਦੇ ਨੌ ਚੜਦਾ ਅਗਲਾ ਹੀ।
ਪੈਰ ਅਗਲਾ ਕਿ ਪਿਛਲਾ? ਅਗਲਾ, ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਕਈ ਨਾ ਪੱਕੀ ਪੁੱਕੀ ਜਗ੍ਹਾ ਤੇ ਪਸ਼ੂ ਰਹਿੰਦੇ ਆ।
ਪੱਕੀ ਤੇ ਰਹੀ ਜਾਵੇ, ਕੱਚੇ ਤੇ ਨਹੀਂ ਕਰਦੀ ਇੰਨਾ।
ਹਾਂ, ਪੱਕੀ ਜਗ੍ਹਾ ਤੇ ਰਹਿਣ ਕਾਰਨ ਕਈ ਨਾ ਪਸ਼ੂ ਪੈਰ ਪੂਰ ਦਬਾਉਣ ਲੱਗ ਪੈਂਦੇ ਆ। ਬਾਕੀ ਤੁਸੀਂ ਵੇਖ ਸਕਦੇ ਹੋ ਜੋ ਤੋਰ ਤੂਰ ਚਾਲ।
ਲਓ ਦੋਸਤੋ, ਗਿਆਰਾਂ ਕਿਲੋ ਦੁੱਧ ਬੌਲੇ ਤੋਂ ਬਾਹਰ ਹੀ ਆਈ ਆ। ਗਿਆਰਾਂ ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਤੋ ਥਣ ਥੁਣ ਹੱਥੀ ਚਵਾਈ ਵਾਲਾ ਆ ਸ਼ਾਮ ਤੱਕ ਹੈ।
ਐ ਪੂਰੀ ਫਸ ਆਉਂਦੀ ਹੈ। ਹਾਂਜੀ ਹਾਂਜੀ, ਠੰਡੀ ਧੀਰੀ, ਬੱਚਾ ਛੱਡੋ ਜਿਹਦੇ ਮਰਜ਼ੀ ਥੱਲੇ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ। ਹਾਂਜੀ ਹਾਂਜੀ, ਹਾਂ ਜੀ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਤਿੰਨਾਂ ਨੂੰ ਸਲਾਗੀ ਆ ਸਾਰੀਆਂ।
ਵੰਗਾ ਮੁੰਗਾ ਪਾ ਲੈਂਦੇ ਹੈ। ਵੈਸੇ ਸੀਲ ਸਲਾਗੀ ਆ, ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲਵਾੜੀ ਕੀ ਰੱਖੀ ਹੈ ਵੀਰ ਪ੍ਰਭ ਸਿਆਂ?
ਇਹਦਾ ਮੁੱਲ ਕਰਨ ਨੂੰ ਵੱਛੀ ਜਿੱਡੀ ਤੈਨੂੰ ਪਤਾ ਯਾਦ ਬਾਦ ਦੀ ਗਰਮੀ 'ਚ ਇਹੋ ਜਿਹੀ ਪੰਜਾਹ ਪਚਵੰਜਾ ਦੀਆਂ ਵੇਚੀ ਜਾਂਦੇ ਲੋਕੀ।
ਹਾਂ ਹਾਂ,
ਆਹ ਵੀ ਬਤਾਲੀ ਦੀ ਦੇ ਦਈਏ, ਬਤਾਲੀ ਬਤਾਲੀ ਹੋ ਜੂ ਅੱਜ।
ਬਤਾਲੀ ਬਤਾਲੀ। ਅੱਛਾ, ਲੈ ਵੀ ਇੱਕੋ ਜਿਹਾ ਰੇਟ, ਨਾ ਕੋਈ ਚਾਚੇ ਤਾਏ ਲੈ ਜਾਣ ਤੇ ਲੜਨ ਨਾ ਹੈ ਵੀ ਬਿਆਲੀ ਦੀ ਤੂੰ ਮਹਿੰਗੀ ਲੈ ਜਾਂਦੀ ਮੈਂ ਸਸਤੀ ਹੈ।
ਹਾਂਜੀ ਹਾਂਜੀ, ਇੱਕੋ ਜਿਹਾ ਆ। ਆਹੋ ਆਹੋ, ਨਾ ਨਾ, ਆਪਾਂ ਚਾਲੀ ਤੋਂ ਸਟਾਰਟ ਪੰਜਾਹ ਤੱਕ, ਬਤਾਲੀ ਤੋਂ ਬਤਾਲੀ।
ਲੈ ਲਓ ਵੀ ਦੋਸਤੋ, ਬਤਾਲੀ ਬਤਾਲੀ ਦਾ ਮੁੱਲ ਆ।
ਹਾਂ,
ਵੈੜ ਜਿਹੜੀ ਵੀ ਪਸੰਦ ਆਊਗੀ, ਜਿਹੜੀ ਤੇ ਵੀ ਅੱਖ ਰੱਖੋਗੇ, ਹੱਥ ਰੱਖੋਗੇ, ਉਹ ਜਿਹੜੀ ਦੋਸਤੋ ਰੇਟ ਬਤਾਲੀ ਹਜ਼ਾਰ ਆ ਹਰ ਇੱਕ ਵੈੜ ਦਾ। ਤੇ ਬਤਾਲੀ ਚੋਂ ਸਾਰਿਆਂ ਦੇ ਵਿੱਚੋਂ ਛੋੜ ਛੱਪਾ ਜਿੰਨੀਆਂ ਦੇ ਵਿੱਚੋਂ ਵੀ ਜਿੰਨੀ ਵੀ ਗੁੰਜਾਇਸ਼ ਆ, ਮਾਣ ਤਾਣ ਹੋ ਜਾਊਗਾ ਮੌਕੇ ਤੇ। ਬਾਕੀ ਵਹਿੜਾਂ ਪੂਰੀਆਂ ਬਣਦੀਆਂ ਸਰਦੀਆਂ ਨੇ, ਕਰਮਾਂ ਵਾਲੀਆਂ, ਨਵੀਆਂ ਨੇ, ਕੋਈ ਪੁਰਾਣੀਆਂ ਨਹੀਂ ਗੀਆਂ, ਠੀਕ ਆ।
ਆਹ ਵੀ ਪੂਰੀ ਖਰੀ ਵੈੜ ਪਹਿਲਣ।
ਪਹਿਲਣ ਤੇ ਦੂਜੇ ਸੂਬੇ ਇੱਕ ਤੀਜੇ ਸੂਬੇ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ,
ਵਹਿੜਾਂ ਤਿੰਨੇ ਆ, ਤਿੰਨਾਂ ਦੀ ਬਿਲਕੁਲ ਨਸਲ ਬਰੀਡ ਵੀ ਤੁਹਾਨੂੰ ਦੱਸਤੀ ਆ, ਲਾਈਨ ਵਾਈਜ਼ ਹੀ ਲਾਤੀਆਂ, ਠੀਕ ਆ ਜੀ।
ਲੈਣ ਸਿਰ ਹੀ ਆ ਪਹਿਲਣ, ਦੂਜਣ ਤੀਜਣ। ਹਾਂਜੀ ਹਾਂਜੀ,
ਤੇ ਬਾਕੀ ਮੁੱਲ ਵੀ ਇੱਕੋ ਜਿਹਾ ਤੇ ਪਹਿਲਾ ਦੂਜੇ ਤੀਜੇ ਸੂਬੇ ਜਿਹੜਾ ਵੀ ਦੋਸਤੋ ਕਿਸੇ ਵੀਰ ਖਰੀਦਦਾਰ ਦੀ ਸਮਝ ਹੈਗੀ ਆ, ਪਹਿਲਾ ਸੂਆ ਖਰੀਦਣਾ ਦੂਜਾ ਖਰੀਦਣਾ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਵੈਸੇ ਸਾਰੇ ਪਸ਼ੂ ਸੂਏ ਸਵਾਏ ਆ, ਇੱਕ ਮਗਰ ਵੱਛੀ ਸੀਗੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਬਾਕੀ ਦੋ ਮਗਰ ਵੱਛੇ ਮੇਲ ਕਾਫ ਨੇ।
ਦੂਜੀਆਂ ਮਗਰ ਵੱਛੇ ਆ। ਹਾਂਜੀ ਹਾਂਜੀ,
ਤੇ ਬਾਕੀ ਚਵਾਈਆਂ ਚਵਾਈਆਂ ਵੀ ਤੁਹਾਨੂੰ ਦੱਸਤੀਆਂ ਵੀ ਪੂਰੀਆਂ ਬੰਬ ਚਵਾਈਆਂ ਨੇ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਥੱਲੇ ਆ ਕੇ ਕਿਸੇ ਬੈਠ ਤੇ ਬਹਿ ਕੇ ਕੋਈ ਵੀਰ ਤਸੱਲੀ ਕਰ ਸਕਦਾ ਆ।
ਉਹ ਆਪਦੀ ਤਸੱਲੀ ਕਰਕੇ ਖੜੇ ਹੋ ਜਿਆਦੇ, ਆਨਲਾਈਨ ਘੱਟ ਹੀ ਮਾਲ ਦਈਦਾ, ਤਸੱਲੀ ਕਰਕੇ ਖੜੇ ਆਪਦੀ ਜਿਹਨੇ ਆਉਣਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਨਹੀਂ ਪੂਰੀ ਫਿਰ ਤਸੱਲੀ ਹੋ ਜਾਂਦੀ ਨਾ ਕਿਸੇ ਸੱਜਣ ਦੀ ਇੱਥੇ ਆਏ ਦੀ, ਆਪਾਂ ਤਾਂ ਕਹਿੰਦੇ ਵੀ ਇੱਥੇ ਆਣ ਕੇ ਆਪਦੀ ਤਸੱਲੀ ਕਰੋ।
ਹਾਂਜੀ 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 ਹਾਂਜੀ।
ਤੇ ਪ੍ਰਭ ਨੰਬਰ ਬੋਲ ਦਿਓ ਆਪਣੇ।
ਫੋਨ ਨੰਬਰ ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਰਿਪੋਰਟ।
ਹਾਂਜੀ ਹਾਂਜੀ, ਓਕੇ ਓਕੇ, ਬਾਕੀ ਆਪਦੀ ਤਸੱਲੀ ਕਰਕੇ ਖੜੋ, ਸਾਡੇ ਵੱਲੋਂ ਖਰੀਆਂ ਵੈੜਾਂ ਸਾਰੀਆਂ।
ਬਿਲਕੁਲ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇੱਥੇ ਓਨਰ ਦੇ ਹੱਥੀਂ ਚਵਾਈਆਂ ਹੋਈਆਂ ਹੁੰਦੀਆਂ ਹਰ ਇੱਕ ਪਸ਼ੂ ਦੀਆਂ। ਬਾਕੀ ਕੋਈ ਵੀਰ ਆਪਦੀ ਇੱਕ ਡੰਗ ਚੋ ਕੇ ਲੈ ਜੇ, ਕਿਉਂਕਿ ਵਹਿੜਾਂ ਹਜੇ ਦੁੱਧੋਂ ਚੜ੍ਹਦੀਆਂ ਨੇ, ਬੌਲੇ ਤੋਂ ਬਾਹਰ ਹੀ ਹਜੇ ਆਈਆਂ ਨੇ, ਇੱਕ ਹਫ਼ਤੇ ਦੇ ਅੰਦਰ ਅੰਦਰ ਸੂਈਆਂ ਨੇ।
ਤਾਜ਼ੀਆਂ ਹਜੇ ਨਾੜੂ ਤੇ ਬੱਚੇ ਸਾਰੀਆਂ।
ਤੇ ਇਹ ਫਿਲਹਾਲ ਪਸ਼ੂ ਸੀਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।